ਇੱਥੇ ਉਹ ਕੀ ਕਰੀ ਜਾਂਦੇ ਆ? ਗੱਟਾ ਨਾ ਪੜ ਜੇ। ਸਹਿਜ ਪਿੱਛੇ ਖੜਾ ਸੀ ਤੂੰ ਓਏ। ਮੰਮੀ ਉਹੀ ਗੱਲ ਹੋਈ ਤੁਹਾਡੇ ਵਾਲੀ ਹਨਾ? ਹੈ ਮਾਤਾ ਜੀ, ਮੈਂ ਤੁਸੀਂ ਕਹਿੰਦੇ ਹੁੰਦੇ ਜਿਹਦੇ ਸੂਰਜ ਆਪ ਆਪਣਾ ਮਿਸਤਰੀ ਹਟ ਗਿਆ ਉਦਾਂ ਹੀ ਸੂਰਜ ਨਿਕਲਿਆ ਆਉਣਾ ਵੱਡਾ ਸਾਰਾ। ਤੂੰ ਹੁਣ ਜਾਏਂਗੀ? ਟਰੈਕਟਰ ਤਾਂ ਪੁੱਤਰ ਉਧਰ ਆਇਆ ਪਿਆ ਹੈਪੀ ਘਰੇ, ਉਹਨਾਂ ਦੇ ਗੱਗੂ ਕੇ ਘਰੇ ਯੂਰੀਆ ਧਰੀ ਅੱਧੀ ਉਧਰ। ਚੱਲ ਫਿਰ ਲੱਗ ਅੱਗੇ ਉੱਥੋਂ ਰਹਿ ਕਰਕੇ ਮੁੜਾਂਗੇ ਫਿਰ। ਹੌਲੀ ਗਿੱਲੀਆਂ ਪੌੜੀਆਂ ਥੋੜੀਆਂ ਹੈਂ।
ਨਾ ਮੈਂ ਭਗਵਾਨ ਨਹੀਂ ਕਰਦਾ।
ਇਹ ਤਾਂ ਮਨਪ੍ਰੀਤ ਇਹਨੂੰ ਆਖੀ ਬੈਠਾ ਚੱਲੀ ਖੇਤ, ਕੋਈ ਨਾ ਬਾਗ ਚੱਲੇ, ਬਾਹਲਾ ਟਾਈਮ ਲੱਗ ਜੂ ਸਹੀ ਸਾਨੂੰ ਉੱਥੇ ਬਾਹਲੀਆਂ ਯੂਰੀਆ ਵਾਲੇ ਗੱਟੇ। ਚੰਗਾ ਮਾਤਾ ਸ਼੍ਰੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ।
ਸਾਨੂੰ ਵੀ।
ਠੀਕ ਹੈ ਜੀ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਹਾਂ ਠੀਕ ਹੈ, ਸਤਿ ਸ੍ਰੀ ਅਕਾਲ ਪੁੱਤਰ। ਅੱਜ ਪੱਚੀ ਪੋਹ ਅੱਠ ਜਨਵਰੀ ਬਾਰਾਂ ਵੀਹ ਸੌ ਪੱਚੀ, ਸੋਹਣਾ ਦਿਨ ਖਿੜਿਆ ਹੋਇਆ ਲੱਗਿਆ ਧੁੱਪ ਵਾਲਾ ਅੱਜ। ਹੈਂ ਕੀ ਲਾਤਾ ਸਾਈ ਹੋਈ ਸਕਰੀਨ ਦੇ ਤੇ ਤੂੰ?
ਚਾਚਾ ਚਾਚਾ, ਆਰ ਆਰ ਗੁਹਾ ਜਿੱਥੇ ਹਨਾ, ਉੱਥੇ ਉੱਥੋਂ ਤੱਕ ਚੱਲਣਾ ਗਾ ਆਪਾਂ।
ਹਾਂ ਫਿਰ ਉੱਥੋਂ ਮੁੜ ਆਵਾਂਗੇ।
ਨਾ, ਦੁਬਾਰਾ ਚੱਲਾਂਗੇ, ਦੁਬਾਰਾ ਸੁੱਟਾਂਗੇ।
ਵਾਹਿਗੁਰੂ। ਬਸ ਇਹਨੂੰ ਤੁਸੀਂ ਰੱਖ ਲਓ ਤਾਜ ਭਾਲੂ ਆ ਕੇ। ਤੇ ਸਵਾਗਤ ਆ ਬਈ ਅੱਜ ਦੇ ਨਵੇਂ ਬਲੌਗ 'ਚ ਸਾਰਿਆਂ ਦਾ।
ਤਾਂ ਮੇਰਾ ਮੇਰਾ ਗਾ ਹੈ ਤਾਂ ਮੇਰਾ ਗਾ।
ਖੇਤ ਚੱਲੇ ਆ ਯੂਰੀਆ ਪਾਉਣ। ਹਾਂ ਠੀਕ ਹੈ, ਚੱਲ ਹੌਲੀ ਹੌਲੀ ਆ ਗਿਆ ਸਾਈ ਮੈਂ ਉੱਤਰ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਇਆ ਆਈਏ।
ਆਪਾਂ ਵੀ ਦੱਸ।
ਵਾਹਿਗੁਰੂ ਪਿੱਛੇ। ਹਾਂ
ਉਹ ਮਿਸਤਰੀ ਨੀ ਲੱਗਦਾ ਸੀ ਜਿਹੜਾ ਜੱਟ ਕੋਟੀ ਪਾ ਕੇ ਐਵੇਂ ਐਵੇਂ ਉੱਥੇ ਜਾਈ ਜਾਂਦਾ ਸੀ ਗਲੀ ਜੀ ਵਿੱਚ।
ਹੈਂ ਮਿਸਤਰੀ ਮਿਸਤਰੀ ਲੱਗਦਾ? ਮਿਸਤਰੀ ਨਹੀਂ ਪੁੱਤਰ, ਮਿਸਤਰੀ ਦਾ ਹੀ ਨਹੀਂ।
ਮੈਨੂੰ ਪਿੱਛੇ ਤਾਂ ਉਹ ਹੀ ਲੱਗ।
ਜਾ ਵਿਖਾ ਖੜਾ ਟਰੈਕਟਰ, ਤੈਨੂੰ ਕਹਿੰਦੀ ਪਿੱਛੇ ਹੋ, ਪਿੱਛੇ ਹੋ, ਪਿੱਛੇ ਪਿੱਛੇ, ਇੱਥੇ ਨਹੀਂ ਖੜਨਾ। ਯੂਰੀਆ ਰੱਖੀ।
ਮੰਦੀ ਚਾਚਾ ਠੀਕ ਹੈ? ਕਾਲਾ ਚਾਚਾ
ਕਾਲਾ ਕੀ ਬਣਾਈ ਜਾਂਦਾ ਵਾ?
ਠੀਕ ਹੈ? ਚਟਨੀ।
ਹੈਂ ਕਿਉਂ ਚੱਲਦਾ ਨਾ ਕੁੰਡਾ ਘੋਟਣਾ ਕਾਲੇ ਦਾ।
ਚਟਨੀ ਖਾ ਕੇ ਦੇਖੀ, ਤੂੰ ਭੁੱਲ ਜਾਏਗਾ।
ਚਟਣੀ ਖਾ ਲਾਂਗੇ ਤੇਰੀ ਬਣੀ ਹੋਈ ਕਾਲਿਆ। ਹੋਰ ਦੱਸ ਯਾਰ। ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਅੱਜ ਤੁਹਾਨੂੰ ਖੇਤਾਂ ਵਾਲਾ ਮਾਹੌਲ ਚੱਲ ਦਿਖਾਉਣੇ ਖਾਸੇ ਦਿਨਾਂ ਬਾਅਦ, ਨਾਲੇ ਅਸੀਂ ਆਪ ਦੇਖਦੇ ਆਂਗੇ। ਤੇ ਇਧਰੋਂ ਨਈਆਂ ਦਾ ਖੂਬਸੂਰਤ ਨਜ਼ਾਰਾ।
ਗੱਗੂ ਮੱਲ ਦਿਖਦਾ ਹੀ ਨਹੀਂਗਾ।
ਚਲਦੀ ਆ ਚਲਦੀ ਚਲਦੀ ਆ ਚਲਦੀ।
ਗੱਗੂ ਏ,
ਨਾ ਨਾ, ਚਲਦੀ ਆ ਚਲਦੀ।
ਗੱਗੂ ਮੱਲ।
ਗੋਲ ਗੋਲ ਘੁੰਮੀ।
ਹਾਈਥੇ ਵਾਹ ਚਾਚਾ, ਚਾਚਾ ਮੇਰਾ ਸੁੱਤਾ ਪਿਆ ਤੇ ਫੋਨ ਚੱਲੀ ਜਾਂਦਾ ਤੇ ਫਿਟਿੰਗ ਕਰਤੀ ਨੌਜਵਾਨਾਂ ਨੇ। ਓਕੇ ਬੱਲੇ ਭੰਨ ਲੈ ਡਲੇ ਰਹਿੰਦਾ। ਏ ਏ ਏ ਏ ਇੱਥੇ ਸਾਈਜ਼ ਖੁਸ਼ ਹੋ ਰਹੀ ਆ। ਸਾਈਜ਼ ਨੂੰ ਉਹ ਕੀ ਕਰੀ ਜਾਂਦੇ ਆ, ਗੱਟਾ ਨਾ ਪੜ ਜੇ। ਤਾਜ ਆ ਗਿਆ ਮਗਰੀ ਹੈ, ਹੈਪੀ ਨਾ ਛੱਡ ਕੇ ਗਿਆ ਹੋਵੇ ਸਾਲਾ। ਇੱਥੇ ਤੂੰ ਕੀ ਕੁਛ ਰਗੜ ਰੱਖਿਆਗਾ?
ਮਿਰਚਾਂ।
ਮਾਸੀ ਸੱਚ ਕਰਾਂ ਗਈ ਹੈ ਨਾ
ਨਾਨਕੀ, ਮੇਰੇ ਨਾਨਕੀ।
ਨਾਨਕੀ। ਵੈਰੀ ਗੁੱਡ। ਹਾਂ ਪੁੱਤ, ਨਾਨਕੇ ਤਾਂ ਮੇਰੇ ਹੀ ਆ। ਤੂੰ ਓਏ ਖੜ ਜਾ, ਖੜ ਜਾ ਫਿਰ ਇੱਥੇ ਖੜ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਆ ਚਾਚਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਹੱਥ ਜੋੜ ਕੇ ਇੱਧਰ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ ਜੀ।
ਜੀ ਜੀ।
ਤੂੰ ਕਿੱਥੇ ਗਿਆ ਸੀ?
ਆਈ ਆਇਆ ਤੇ ਇੱਥੇ ਰੁਕ, ਇੱਥੇ ਰੁਕ।
ਨਾ ਤਾਂ ਯਾਰ ਤੁਸੀਂ ਸਹਿਜ ਹੁਣ ਦੋਨੇ ਲੌਂਕੀ ਆਉਂਗੇ, ਖੇਤ ਜਾਣ ਵੇਲੇ ਰੋਵੋਗੇ ਹੈ।
ਆ ਵਾਲਾ ਚਲਾਈ ਸੁੱਲਾ ਵੀ ਟੋਸੀ ਮਚਾਈ ਦੀ। ਆ ਵਾਲਾ ਚਲਾਈ ਸੁੱਲਾ ਵੀ ਟੋਸੀ ਮਚਾਈ ਦੀ। ਅੱਖਾਂ ਤੂੰ ਤੋਂ
ਹੁਣ ਕਹਿ ਦੇ, ਹੁਣ ਕਹਿ ਦੇ।
ਚਾਚਾ ਵਧੀਆ ਚਾਨੀ ਨਾ ਕਰੀ ਜਮਾ ਜਮਾ ਭੂਤ ਵਰਗੀ।
ਹਾਂ,
ਅਰੇ
ਚੱਲ ਉੱਥੇ ਚਟਨੀ ਰਗੜਵਾ ਲਾ ਤੂੰ,
ਅਰੇ ਅਰੇ
ਚਟਨੀ ਰਗੜਵਾ ਲਾ, ਚੱਲ ਉੱਥੇ। ਓਹੋ ਯਾਰ, ਅੰਦਰ ਬਾਪੂ ਨੂੰ ਉਠਾ ਕੇ ਆ ਪਹਿਲਾਂ। ਬਾਪੂ ਨਾਲ ਆਈ ਜਾਂਗਾ। ਅਸੀਂ ਉਧਰ ਦੀ ਆਉਨੇ ਆ ਗੇੜਾ ਖਾ ਕੇ। ਕਾਲਿਆ ਨਿਗਾਹ ਰੱਖੀ ਦੀ ਓਏ। ਹਾਈਥੇ ਭਰ ਲਈ ਰੇੜੀ ਖਚਾ ਖਚ, ਲੈਣੇ ਦੇਣੇ ਵਾਲੇ ਗੱਟੇ ਇਧਰ ਉਧਰੋਂ ਚੱਕ ਲਏ। ਤੇ ਇਧਰ ਆਪਣੇ ਵਾਲੇ ਨੌਜਵਾਨ
ਨਵਾ ਨਾ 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 ਜਵਾਨ ਨਾ ਜਵਾਨ।
ਕਿਵੇਂ ਅਮਨ? ਬਾਹਲੇ ਦਿਨਾਂ ਬਾਅਦ ਘਰੋਂ ਨਿਕਲਿਆ, ਐ ਲੱਗਦਾ ਜਮੀ ਸਾਲ ਹੋ ਗਿਆ ਹੁੰਦਾਗਾ।
ਹੋਰ
ਨਾ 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 ਨਾ।
ਚਾਚਾ ਜੀ ਲਾਂਬਾ ਤੇਰੇ ਸਿਰ, ਉਹ ਤੂੰ ਉਧਰ ਗੇੜਾ ਨਹੀਂ ਮਾਰਿਆ ਸਾਡੇ ਕੋਲੇ। ਹੈ ਮਿਸਤਰੀ ਲਾ ਰੱਖਿਆ ਜੀ? ਕਿੱਥੇ ਲਾ ਰੱਖਿਆ ਜੀ?
ਨਾ ਨਾ
ਹਾਂ, ਹਵਾ ਲੱਗੂ ਇੱਥੇ ਪੁੱਤ।
ਹੋਰ ਚਾਚਾ ਹੈਂ?
ਨਾ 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 ਮੈਂ ਤਾਂ
ਅੱਛਾ ਕਿ ਮੈਂ ਐਡੀ ਵਾਰ ਕਿਉਂ ਆਉਣਾ ਕਦੇ ਕਿ ਨਹੀਂ। ਹਾਂ ਹੈ ਮਿਸਤਰੀ, ਹਾਂ ਬਸ ਕੱਲ ਸਮਾਪਤੀ ਹੋ ਗਈ, ਕਿਰਾਂ ਦੇ ਪਲ ਪਾਈ ਹੋ ਗਈ, ਬਾਕੀ ਫੇਰ ਦੇਖ ਲਾਂਗੇ।
ਕਿਹਨੇ ਬਣਾਈ ਸੀ? ਕਿਹਨੇ ਬਣਾਈ ਸੀ?
ਤੂੰ ਸਹਿਜ ਇੱਥੇ ਉੱਤਰ ਜਾ, ਇਹਨਾਂ ਕੋਲ ਖੇਡ ਲਈ ਚਾਚੇ ਕੇ ਇੱਥੇ ਬਹਿ ਜਾਣਾ, ਫਿਰ ਮੈਂ ਤੈਨੂੰ ਹਵਾ ਨਹੀਂ ਲੱਗਣੀ ਹਨਾ।
ਬੱਚੇ ਨਾ ਡਿੱਗ ਪੈਣ, ਉਹ ਨਿਗਾਹ ਰੱਖੀ।
ਵਾਹਿਗੁਰੂ ਜੀ। ਬੜੇ ਦਿਨਾਂ ਬਾਅਦ ਖੇਤ ਗੇੜਾ ਲੱਗਿਆ ਤੇ ਬੜਾ ਹੀ ਸਕੂਨ ਮਿਲ ਰਿਹਾ ਤੇ ਬੜਾ ਚਾਅ ਵੀ ਚੜਿਆ ਹੋਇਆ ਅੱਜ ਖੇਤ ਆ ਕੇ। ਸੋਹਣੀ ਗੱਲਬਾਤ, ਹਵਾ ਥੋੜੀ ਜਿਹੀ ਤੇਜ਼ ਆ। ਵਾਹਿਗੁਰੂ ਜੀ। ਤੇ ਆ ਇੱਧਰਲਾ ਵਾਹਣ ਸੀਰੇ ਦਾ ਉੱਚਾ ਥੋੜਾ ਜਿਹਾ ਇਹ ਵਾਲਾ। ਤੇ ਜਦੋਂ ਪਾਈਪ ਲਾਈਨ ਤੋਂ ਬਾਅਦ ਇਹ ਵੱਟ ਬਣੀ ਸੀਗੀ ਤੇ ਮਿੱਤਰ ਨੂੰ ਕਹਿੰਦੇ ਰਹੇ ਕਿ ਭਾਈ ਹਿੰਗ ਫੜਕੜੀ ਲਾ ਲਾ ਤੂੰ ਵੀ ਇੱਧਰੋਂ, ਅਸੀਂ ਤਿੰਨ ਤਿੰਨ ਵਾਰੀ ਜਿੰਦਰਾ ਲਾ ਕੇ ਵੱਟ ਕਰੜੀ ਕਰ ਲਈ। ਕਹਿੰਦਾ ਨਹੀਂ ਖੈਰ। ਤੇ ਫਿਰ ਅੱਧਾ ਕਿੱਲਾ ਭਰਤਾ ਸੀ ਇੱਧਰਲਾ ਆਪਣਾ ਪਾਣੀ ਨਾਲ, ਜਿੱਦਾਂ ਇਹਨੇ ਬਾਰੀ ਲਾਈ ਆ ਪਾਣੀ ਟੁੱਟ ਟੁੱਟ ਕੇ ਇੱਧਰ ਟੱਪ ਗਿਆ ਸਾਰੀ। ਤੇ ਆ ਅਸਲ 'ਚ ਇਹਦਾ ਉਰਾਂ ਥੋੜਾ ਜਿਹਾ ਇਹ ਨੀਵਾਂ ਗਾ, ਉਹ ਪਰਲੇ ਵਾਹਣ ਨਾਲੋਂ ਮਗਰੋਂ ਕਰਾਹਾ ਜਿਹਾ ਲਵਾਇਆ ਸੀਗਾ ਤਾਂ ਢਾਲ ਜੀ ਇੱਧਰ ਨੂੰ। ਬਾਦਸ਼ਾਹ ਆਨੰਦ ਨਾਲ ਤੇ ਨੌਜਵਾਨ ਕੱਪੜਿਆਂ ਤੋਂ ਬਾਹਰ ਹੋ ਕੇ ਉਹ ਚੱਲ ਵੇ ਪਿੱਛੇ ਰੱਖ ਕੇ ਯੂਰੀਆ ਦੇ ਗੱਟੇ ਜਿਹੜੇ ਆ ਗਿਆ ਆ ਗਿਆ। ਤੇ ਪਹਿਲਾਂ ਤਾਂ ਯੂਰੀਆ ਨਾਲ ਗੁੱਥਮ ਗੁੱਥੀ ਹੁੰਨੇ ਆ। ਤੇ ਇੱਧਰ ਸਹਿਜ ਪੁੱਤਰੀ ਉੱਠ ਕੇ ਉਰੇ ਪਰੇ ਨਹੀਂ ਆਉਣਾ ਚੰਗਾ। ਹੈਲੋ, ਇੱਥੇ ਪਿਆ ਰਹਿ ਚੰਗਾ। ਇਹ ਵਿਚਾਰੀ ਬਾਹਲੇ ਦਿਨਾਂ ਦੀ ਆਖੀ ਜਾਂਦੀ ਸੀ, ਖੇਤ ਜਾਣਾ ਚਾਚਾ ਖੇਤ ਜਾਣਾ, ਅੱਜ ਚੱਲ ਲੈ ਆਏ। ਵਾਹਿਗੁਰੂ
ਅੱਗੇ ਪੈਰਾਂ 'ਚ ਬਾਈ ਫਿਰ।
ਲੋਟਾ ਲੋਟਾ ਹੈ ਗਿੱਲਾ ਹੁਣ ਤਾਂ ਕਿਹੜਾ ਹੋਊਗਾ। ਤੇ ਮੀਂਹ ਖੈਰ ਬਾਈ ਚੰਗਾ ਸੀਗਾ ਉਦੋਂ, ਦੋ ਕੁ ਦਿਨ ਝੁੱਟੀ ਲੱਗੀ, ਕਣੀਆਂ ਵਧੀਆ ਸੀ, ਅੱਠ ਸੱਤ ਉਂਗਲਾਂ। ਤੇ ਪਿਛਲੀ ਵਾਰੀ ਆਪਾਂ ਉਹ ਲਾਈ ਨਹੀਂ, ਸੋਹਣਾ ਸਰ ਗਿਆ ਸੀਗਾ। ਵਾਹਿਗੁਰੂ। ਤੇ ਯੂਰੀਆ ਜਦੋਂ ਵੀ ਪਾਉਣੀ ਆ ਅਸੀਂ ਹਰੇਕ ਵਾਰੀ ਪਾਂਤਾਂ ਬਦਲ ਕੇ, ਮੰਨ ਲਾ ਪਿਛਲੇ ਵਾਰੀ ਇੱਧਰੋਂ ਪਾਈ ਸੀ, ਪਹਿਲੀ ਵਾਰੀ ਇੱਧਰੋਂ ਪਾਈ, ਅਗਲੀ ਵਾਰੀ ਫਿਰ ਉੱਧਰੋਂ ਸ਼ੁਰੂ ਕਰ ਲਿਆ, ਐਤਕੀ ਫਿਰ ਇੱਧਰੋਂ ਲੱਗ ਗਈ। ਤੇ ਇਹਦੇ ਨਾਲੋਂ ਆਉਂਦੇ ਜਾਂਦੇ ਆ ਹੱਥ ਜਿਹੇ ਦਾ ਫਰਕ ਪੈ ਜਾਂਦਾ, ਸੱਜਾ ਖੱਬਾ ਹੋ ਜਾਂਦਾ ਗਾ। ਤੇ ਕਈ ਵਾਰੀ ਇਮੋਸ਼ਨ ਬਣ ਜੇ ਤਾਂ ਐ ਨਹੀਂ ਪਤਾ ਅਸੀਂ ਟੇਢੀਆਂ ਪਾਂਤਾਂ ਵੀ ਲਾ ਲਈਏ ਤੇ ਉਹ ਵੀ ਫਿਰ ਲੋਟ ਹੁੰਦਾ ਗਾ। ਤੇ ਬਾਕੀ ਭਾਈ ਦੱਸੋ ਰਿਪੋਰਟ ਕਿਵੇਂ ਆ ਕਣਕ ਦੀ। ਠੰਡ ਤਾਂ ਨਹੀਂ ਲੱਗਦੀ ਸਹਿਜ? ਹਜੇ ਤੋਰਾ ਫੇਰਾ ਕਰ ਲਾ ਉਹ ਪਹੀ ਤੇ ਉੱਥੋਂ ਤੱਕ।
ਕੀ ਕਰਦਾ ਇਹ?
ਭੰਨੀ ਜਾਂਦਾ।
ਇੱਕ ਵੱਜ ਕੇ ਪੈਂਤੀ ਮਿੰਟਾਂ ਤੇ ਯੂਰੀਆ ਦਾ ਕੰਮ ਸਮਾਪਤ ਹੋਇਆ। ਦੋ ਕੁ ਗੱਟੇ ਗੱਗੂ ਕੇ ਪੁਰਾਣੇ ਸੀਗੇ, ਉਹਨਾਂ ਨੇ ਥੋੜਾ ਜਿਹਾ ਮਗਰੋਂ ਜਿਹਾ ਸਮਾਂ ਲਵਾਤਾ ਤੇ ਨਹੀਂ ਤਾਂ ਚਰੁੰਗੇ ਭਰੇ ਤੇ ਖੰਡਾਰੇ। ਤੇ ਇੱਧਰ ਸਾਡੀ ਅੱਛੀ ਭਤੀਜੀ
ਦੋ ਮੂਲੀਆਂ,
ਮੂਲੀਆਂ ਵੱਟਦੀਆਂ, ਗਾਜਰਾਂ?
ਦੋ ਮੂਲੀਆਂ ਵੱਟ ਲਈਆਂ।
ਮੂਲੀਆਂ ਵੱਟ ਲਓ ਪੁੱਤਰ। ਗਾਜਰ
ਮੂਲੀਆਂ ਤਾਂ ਸੌਖੀਆਂ ਹੀ ਪੱਟੀਆਂ,
ਸੌਖੀਆਂ ਵੱਟੀ ਗਈਆਂ,
ਬਸ ਆਹ ਗਾਜਰਾਂ ਟਾਈਮ ਲਾਉਣੀ।
ਗਾਜਰਾਂ ਮੈਂ ਭਾਲ ਦਿੰਦਾ ਤੈਨੂੰ, ਖਾਏਂਗੀ? ਮੂਲੀਆਂ ਨਾਲ ਤਾਂ ਮੂੰਹ ਅੱਛੀ ਹੋਊਗਾ।
ਹੂੰ ਗਾ ਮੂਲੀ ਫਿਰ ਘਰੇ ਲੈ ਜਾਂਗੇ।
ਇਹ ਡਿੱਗੇਗਾ ਟੰਬੇ ਤੇ, ਬਹਿ ਜਾ ਇੱਥੇ, ਬਹਿ ਜਾ ਕੋਈ ਨਾ। ਜੀ ਲੱਗ ਗਿਆ ਖੇਤ ਆ ਕੇ? ਕਿੰਨਾ ਕਾ
ਬਹੁਤ।
ਤਾਜ ਨੂੰ ਲੈ ਕੇ ਨਹੀਂ ਆਏ ਆਪਾਂ ਨਾ।
ਯੈਸ।
ਤਾਜ ਨੂੰ ਮੈਂ ਕਿਹਾ ਸੀ ਉਧਰਲੇ ਘਰੇ ਆਉਣੇ ਆ, ਤੂੰ ਚੱਲ। ਉਹਨੂੰ ਮੈਂ ਆਲੇ ਵਿੱਚ ਤੇ ਉੱਧਰ ਫੜਾਤਾ। ਠੀਕ ਹੈ ਕਹਿੰਦਾ, ਭੱਜਿਆ ਹੀ ਜਾਵੇ, ਡਿੱਕੀ ਜਾਂਦਾ ਉਹ ਵੀ ਆਉਣਗੇ।
ਮੈਂ ਲੱਗੇ ਕੋਠੇ, ਮੈਂ ਲੱਗੇ ਕੋਠੇ ਉੱਤੋਂ ਦੀ।
ਨਹੀਂ, ਮੈਂ ਥੱਲੋਂ ਦੀ ਫੜਾਇਆ ਸੀ ਉਹਨੂੰ, ਉਧਰੋਂ ਮੈਂ ਸ਼ਰਾਰਤਾਂ ਕਰਦਾ ਫਿਰੂਗਾ ਉਹ। ਛੋਟੀਆਂ ਗਾਜਰਾਂ ਪੁੱਤਰੀ। ਹਾਂ,
ਮੂਲੀ ਦੇ ਨਾਲ ਇੱਕ ਗਾਜ ਮੂਲੀ ਫ੍ਰੀ ਮਿਲੀ ਆ।
ਤੂੰ ਪੱਟੀ ਗਈ ਨਾਲੇ ਛੋਟੀ ਜੀ। ਇੱਧਰਲੇ ਪਾਸੇ ਤੁਰ ਲਓ, ਆਹ ਰਸਤਾ ਸਾਫ ਆ। ਆਹ ਖਾ ਲਓ, ਆਹ ਫੜੋ ਗਾਜਰਾਂ ਮਿੱਠੀਆਂ ਹੋਣੀਆਂ, ਖਾ ਲਓ ਕੋਈ ਨਾ।
ਜਿਹੜੀ ਤੁਸੀਂ
ਮੈਂ ਫੜਾਂ ਸਾਈਕਲ?
ਬਸ।
ਕੋਈ ਨਾ, ਬੰਨ ਲਾ ਮਾਰ ਕੇ।
ਬਸ।
ਸਾਡੇ ਨਾਲ ਹੀ ਧਰ ਦਿੰਦਾ, ਪਰ ਅਸੀਂ ਲੱਗ ਜੂ ਸਾਨੂੰ ਅਜੇ ਤੀਹ ਪੈਂਤੀ ਮਿੰਟ ਵੱਢਣ ਤੇ, ਬਹੁਤ ਵੱਢਾਂਗੇ ਅਸੀਂ, ਕਈ ਦਿਨਾਂ ਬਾਅਦ ਆਏ ਯਾਰ।
ਹਾਂ ਹਾਂ,
ਜੇ ਧਰਨੀ ਆ ਤਾਂ ਲਾ ਜਾ, ਕੋਈ ਗੱਲ ਨਹੀਂ, ਰੇਹੜੀ ਤੇ ਧਰੀ ਆਵਾਂਗੇ।
ਨਾ ਬਸ ਹੌਲੀ ਹੌਲੀ ਹੈਗਾ।
ਜੇ ਕਾਲਾ ਕਾਲਾ ਤਾਂ ਫਿਰ ਲੈ ਜਾ।
ਹਾਂ
ਚੱਲ ਕੋਈ ਨਾ।
ਬਸ।
ਭੁੱਖ ਲੱਗੀ ਹੈ ਸਹਿ ਜਾਣਾ।
ਦੇਖੋ ਸੱਤੇ ਬਾਈ ਖਾ ਕੇ
ਓਹੋ, ਅੱਛੇ ਆ ਗਏ।
ਉਹ ਕੌਣ ਪੱਟ ਕੇ ਲਿਆ ਸੀ?
ਮੰਤੀ
ਚਾਚਾ।
ਦਿੱਤੀ ਤਾਂ ਮੰਦੀ ਚਾਚੇ ਨੂੰ ਸੀ,
ਹੂੰ, ਚੰਗਾ ਭਾਈ।
ਚੰਗਾ ਬਈ।
ਫਿਰ ਪਤਾ ਨਹੀਂ ਕੌਣ ਬਚ ਕੇ ਲਿਆਇਆ।
ਜਾਂਦਾ ਨਾ ਸ਼ੂਕਦਾ ਤੇਰਾ। ਉਹ ਲੱਗੀ ਨਜ਼ਰ, ਉਹ ਲੱਗੀ ਨਜ਼ਰ। ਆਸਦੀ ਦਾ ਜੀ ਉਥੋਂ ਉੱਚਾ ਦੋ ਫੁੱਟ ਉਹ ਅਗਲਾ ਬਾਣਾ।
ਚੈਕ ਬਾਈ, ਇੱਥੇ ਤੇ ਕਰਤਾ ਕਰਤਾ ਨੌਜਵਾਨਾਂ ਨੇ।
ਨੌ ਜਵਾਨ,
ਤੁਸੀਂ ਤਾਂ ਹੈਗੇ ਹੋ ਜਿਹੜੇ ਸਾਹਮਣੇ ਖੜੇ ਹੋ।
ਦਸ ਜਵਾਨ ਨੇ।
ਇਹ ਦਸ ਜਵਾਨ
ਤਿੰਨ ਜਵਾਨ ਆ, ਨੌ ਤਾਂ ਨਹੀਂ।
ਨਾ। ਤੁ- ਤੁਸੀਂ ਨਾ ਉੱਥੇ ਤੜਕੇ ਖੜੇ ਸੀਗੇ ਦੋ ਜਾਣੇ। ਤੁਸੀਂ ਆਖਦੇ ਤੁਸੀਂ ਆਖਦੇ ਸੀ ਆ ਚੱਕ ਨੌਜਵਾਨਾਂ ਨੇ ਫੜਾ ਵੱਢੀ ਜਾਂਦੇ ਆ। ਜਲਦੀ ਜਲਦੀ ਵੱਢ ਮੰਦੀ ਚਾਚਾ।
ਘਰੇ ਜਾ ਕੇ ਟੋਕਾ ਕਰਕੇ ਖਾਵਾਂਗੇ।
ਐ ਪਾਣੀਆਂ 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 ਉਹ ਮੈਸਾਂ ਖਾਣਗੀਆਂ।
ਹੋਰ ਬੱਕਰਿਆਂ ਨੂੰ ਖਵਾਵਾਂਗੇ ਆਪਾਂ ਨੂੰ, ਬੱਕਰਿਆਂ ਨੂੰ ਖਵਾਵਾਂਗੇ।
ਮੈਸਾਂ। ਬੱਕਰੀਆਂ ਹੈ ਹੀ ਨਹੀਂ ਆਪਣੇ।
ਨਵੀਆਂ ਲੈ ਲਾਂਗੇ, ਨਵੀਆਂ ਲਿਆਵਾਂਗੇ।
ਨਵੀਆਂ ਕਿਹੜਾ ਹੁਣ ਇੱਥੇ ਹੀ ਮਿਲ ਜਾਣਗੀਆਂ। ਨਾਲ ਖੜੇ ਆ ਕਿਹੜਾ ਆਹ ਬੱਕਰੀਆਂ ਦਾ ਘਰ ਕਿਹੜਾ। ਦੇ ਅਸੀਂ ਤੋੜ ਕੇ ਲਿਆਏ ਸੀ ਗਾਜਰਾਂ ਗੁਜਰਾਂ ਤੇ ਉਹ ਗਾਜਰਾਂ ਗੁਜਰਾਂ। ਲੋ ਜੀ, ਆ ਲਾਏ ਆ ਮੰਦੀ ਚਾਚੇ ਤੇ ਉਹਨਾਂ ਨੇ। ਮੰਦੀ ਚਾਚਾ ਉੱਧਰ ਸੀ ਪਹਿਲਾਂ, ਅੱਗੇ ਹਮ, ਬਸ ਇੰਨਾ ਨਹੀਂ ਕਰ।
ਉਹ ਕਿੰਨਾ ਥਾਂ ਵੱਢ ਕੇ ਇਧਰ ਆ ਕੇ ਬਰਾਬਰ ਤੇਰੇ ਨਾਲ ਰਲ ਕੇ ਫਿਰ। ਮੈਂ ਮੈਂ ਵੜਨਾ ਡਿੱਗੀ, ਮੈਂ ਵੜਦਾ।
ਬਸ ਵੱਢਦਾ।
ਹਾਂਜੀ, ਰਹਿੰਦਾ ਹਜੇ ਤਾਂ।
ਜੇ ਚਾਚੇ ਤਾਂ ਵੱਢਦਾ।
ਮੈਂ ਤਕੜਾ ਨਾ, ਹਨਾ?
ਹੂੰ।
ਤਕੜਾ ਨਾ, ਤਕੜਾ ਨਾ ਮੈਂ। ਸਾਰੇ ਡਿੱਗ ਪਿਆ ਸਾਈਜ਼ ਆਪਣਾ।
ਮੈਂ ਬੰਦ ਕਰ।
ਬਹੁਤਾ ਸਾਈਜ਼ ਹਰਾ ਭਿੱਜ ਜਾਏਗਾ ਪੁੱਤਰ। ਰੱਖ ਦੇ ਕੋਈ ਨਾ ਇੱਕ ਦੱਬਾ ਬਾਈ, ਇੱਥੇ ਰੱਖ ਦੇ, ਇੱਥੇ ਰੱਖ ਦੇ, ਕੋਈ ਗੱਲ ਨਹੀਂ। Thank you.
ਹੋ ਜਾਂਦਾ ਹੈਗਾ ਮੂਲੀਆਂ ਉਧਰ, ਤੇ ਆਪਾਂ ਵੀ ਚੱਲੀਏ ਕਿਉਂਕਿ ਆਪਾਂ ਮੂਲੀਆਂ ਮਲੀਆਂ ਵੇਖ ਕੇ ਆਉਣੀਆਂ। ਚਲੋ, ਬਲੌਗ ਬਣਾਈ ਜਾਂਦੇ ਆ ਉਧਰ ਦਾ।
ਐ ਐ ਸਿੱਧਾ ਰੱਖਿਆ ਕਰ ਕੈਮਰਾ, ਟੇਢਾ ਨਾ ਕਰਿਆ ਕਰ। ਵਿਚਾਲੇ ਗ੍ਰੀਨ ਲਾਈਨ ਆਉਂਦੀ ਹੈ ਨਾ, ਹਾਂ, ਜਦੋਂ ਸਿੱਧਾ ਹੁੰਦਾ ਫੋਨ ਉਦੋਂ ਆਉਂਦੀ ਹੁੰਦੀ ਆ ਉਹ। ਇਹ ਦੂਜੇ ਲੋਟ ਆ ਗਈ ਨਾ,
ਯੈਲੋ ਲਾਈਨ ਆਉਂਦੀ ਹੈ।
ਐ ਐ ਨੂੰ ਕਰ ਥੋੜੀ ਜਿਹੀ।
ਹੁਣੀ ਆਈ, ਇੱਕ ਮਿੰਟ ਆਫ ਆਫਰ
ਕੀ ਕਰਦਾ? ਚੱਲਦੇ, ਮੈਂ ਲਿਆਉਣਾ, ਮੈਂ ਲਿਆ ਦੇਣਾ, ਹੋਰ ਲਿਆਉਨੇ ਆਪਾਂ।
ਲਾਉਣਾ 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 ਲਾਉਣਾ। ਸਭ ਤੋਂ ਲਾਸਟ ਤੇ ਆ ਦੇਖੋ, ਆ ਗਿਆ। ਆਈ ਆਈ ਅਸੀਂ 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 ਦੋ ਚਾਰ ਇੱਥੇ ਗਿਆ ਤੂੰ
ਖਿੱਚ ਲਾ, ਲੈ ਮੈਂ
ਆ ਨਹੀਂ ਫੁੱਟੀ ਜਾਂਦੀ ਆ ਹੱਥ।
ਹਲੋ। ਇਧਰ ਗੱਗੂ ਨੇ ਬਈ ਥੱਬਾ ਪੱਟ ਲਿਆ ਮੂਲੀਆਂ ਦਾ, ਕਹਿੰਦਾ ਬਹੁਤ ਆਉਣੀਆਂ ਪਰੌਂਠਿਆਂ ਨੂੰ, ਮੈਂ ਐਡਾ ਕੀ ਲੰਗਰ ਲੰਗਰ ਲਾਉਣਾਗਾ, ਮੈਂ ਚੱਕ ਲਿਆਉਣਾ ਸਾਈਜ਼। ਉਹ ਲੈ ਗਿਆ ਟਰੈਕਟਰ ਸਾਈਜ਼, ਹੁਣ ਤੁਰ ਕੇ ਜਾਵਾਂਗੇ ਆਪਾਂ ਉਹ ਤਿੰਨ ਕਿੱਲੇ। ਫੜਾ ਦੇ ਕੋਈ ਨਾ, ਉੱਥੋਂ ਅੱਡ ਕਰ ਦੂੰ ਸਾਈਜ਼ ਤੈਨੂੰ ਮੈਂ ਇਹ ਮੂਲੀਆਂ। ਫੋਟੋ ਜੇ ਮੈਂ ਕਾਰ ਦੀ ਭੱਜੂ ਮੂਰੇ ਦੁਨੀਆ ਨੀ ਹੱਥੇ ਪਾਲਦੀ। ਚੁੱਪ ਆ ਪਛਾਣ ਸਾਡੀ, ਬਹੁਤਾ ਨਹੀਂ ਉਹ ਬੋਲੀ ਦਾ।
ਲਾ ਦੇ ਹੱਥ ਮਗਰ ਦੀ ਰਾ ਦੇ
ਹੋਰ ਮਾਸਟਰ ਜੀ,
ਕਿਧਰ ਗਿਆ?
ਤਾਹਾਂ ਨੂੰ ਮਾਰ ਦੇ ਮੋਦੀ ਬਣ ਸਹੀ। ਮੈਂ ਬੰਨਦਾ ਪੁੱਤਰ ਪਰਨੇ ਚ ਇਹਨਾਂ ਨੂੰ। ਹਾਂ, ਪਰਨੇ ਚ ਬੰਨ ਲੈਣਾ ਕੋਈ ਨਾ।
ਚੰਗਾ
ਖੇਤ ਬਾਏ, ਆਵਾਂਗੇ।
ਖੇਤ ਬਾਏ। ਸਵਾਦੀ ਨਹੀਂ ਮੈਂ ਭਲਾ ਯਾਦੀ ਨਹੀਂ।
ਬੱਲੀਏ, ਸਾਡੇ ਮੱਥੇ ਤੇ ਤਿਉੜੀ ਕਦੇ ਦੇਖਣੀ ਨੀ ਤੈਨੂੰ ਨਾਲ ਕੇ ਹੁੰਦਾ ਲੱਗਾ ਰਹਿੰਦਾ ਨਿੱਤ ਬੱਲੀਏ।
ਚਾਰ ਵੱਜ ਕੇ ਦਸ ਮਿੰਟ, ਖੇਤੋਂ ਆ ਕੇ ਖਾਸਾ ਸਾਰਾ ਟੋਕਾ ਕੋਤਰ ਲਿਆ ਤੇ ਅੱਠ ਨੌ ਕੁ ਟੋਕਰੇ ਇਹਨਾਂ ਨੂੰ ਫੁੱਲ ਭਰ ਕੇ ਪਾਤੇ, ਹਲੇ ਖਾਸਾ ਬਚਿਆ ਪਿਆ ਤੇ ਆ ਸੀ, ਬਾਕੀ ਉੱਥੇ ਰੇਹੜੀ 'ਚ ਰੱਖਤਾ ਉਵੇਂ। ਤੇ ਹਰੇ ਦੀ ਭੁੱਖ ਜੀ ਕੱਢ ਦਾਂਗੇ ਇਹਨਾਂ ਦੀ ਹੁਣ ਦੋ ਚਾਰ ਦਿਨ, ਕਿ ਹਰਾ ਵੀ ਬਾਕੀ ਖਰਾਬ ਹੋਈ ਜਾਂਦਾ ਬਈ, ਡਿੱਗ ਕੇ ਇਹਦੇ ਨਾਲ ਥੋੜ੍ਹਾ ਜਿਹਾ ਵੱਧ ਲਿਆਉਣਾ ਪਿਆ ਕਰੂਗਾ। ਤੇ ਇੱਧਰ ਆਪਣੇ ਵਾਲੇ ਚੋਬਰ ਨੇ ਵੀ ਭਾਈ ਸਾਈਕਲ ਦੇ ਬ੍ਰੇਕ ਕੱਸ ਲਏ ਤੇ ਹਵਾ ਪਾਣੀ ਚੈੱਕ ਕਰ ਲਿਆ, ਤੇ ਖਾਸੇ ਦਿਨਾਂ ਦਾ ਗੋਲਾ ਬਣਿਆ ਪਿਆ ਹੋਊਗਾ, ਉੱਧਰ ਵਗ ਜਾਂਦੇ ਸੀ।
ਵਿਹਲੇ ਹੋਏ ਆ।
ਮਸਾਂ ਵਿਹਲੇ ਹੋਏ ਹੋ?
ਕੱਲ ਨੂੰ ਕਰਾਂਗੇ ਸਾਫ ਸਫਾਈ ਜੀ।
ਹਾਂ, ਤੇ ਪਹਿਲਾਂ ਉੱਥੇ ਵਗ ਗਏ ਸੀਗੇ ਸਰਹੰਦ, ਕਈ ਦਿਨ ਉੱਥੇ ਲਾਏ, ਹੁਣ ਆ ਕੇ ਮਿਸਤਰੀ ਲੱਗਿਆ ਪਿਆ ਸੀ। ਤੇ ਹੁਣ ਇਹਨਾਂ ਦੇ ਖੇਡਣ ਵਾਲਾ ਗੋਲਾ ਬਣਿਆ ਹੋਇਆ ਵਾਲੀਬਾਲ ਦਾ, ਤੇ ਦਵਾ ਦਾ ਇਹਨਾਂ ਨੂੰ ਐਂ ਲੱਗਦਾ ਕਿਹੜੇ ਵੇਲੇ ਖੇਡਣ ਦਾ ਸਮਾਂ ਹੋਵੇ। ਤੇ ਦਿਨ ਅੱਜ ਭਾਈ ਖਾਸਾ ਸੋਹਣਾ ਲੱਗਿਆ ਸੀ, ਤੜਕੇ ਦੀ ਸੋਹਣੀ ਧੁੱਪ ਨਿਕਲੀ ਹੋਈ ਆ ਦਿਨ ਚੜ੍ਹਦੇ ਦੀ। ਤੇ ਉਹ ਖੜਾ ਸਾਈਕਲ ਤਿਆਰ ਕਰਿਆ ਚੋਬਰ ਨੇ। ਤੇ ਖੈਰ ਅੱਜ ਥੋੜ੍ਹਾ ਵੇਲੇ ਸਿਰ ਨਹਾਉਣੇ ਧੋਣੇ ਆ ਤੇ ਇਹ ਸਾਫ ਸਫਾਈ ਚੱਕਾ ਧਰੀ ਜਿੰਨਾ ਕੁਛ ਗੱਗੂਗਾ ਸਮਾਨ ਸਮੂਨ ਸਾਰਾ, ਤੇਲ ਪਾਣੀ ਦਾ ਟੈਂਕੀ ਭਰਾ ਦਿਆਂਗੇ ਨੇ ਜਿੰਨੀ ਕੀ ਉੱਧਰੋਂ ਲੈ ਕੇ ਆਇਆ ਸੀ ਮੈਂ, ਮੋਟਾ ਮੋਟਾ ਹਿਸਾਬ ਕਿਤਾਬ ਸਾਰਾ ਉਹਦਾ ਹੋ ਜਾਊਗਾ। ਟੰਬੇ ਟੁੰਬੇ ਜਿਹੇ ਸਾਰੇ ਗੱਗੂ ਕੇ ਉੱਧਰੋਂ ਟਪਾ ਲਿਆਂਦੇ ਸੀਗੇ, ਪੈੜਾਂ ਪੂੜਾਂ ਵਾਲਾ ਸਿਸਟਮ ਜਿਹਾ। ਤੇ ਫਿਲਹਾਲ ਅੱਜ ਵੇਲੇ ਨਾਲ ਨਹਾਉਣੇ ਧੋਣੇ ਆ ਤੇ ਥੋੜ੍ਹਾ ਜਿਹਾ ਇੱਥੇ ਹੀ ਸਮਾਪਤ ਕਰ ਦਿੰਦੇ ਹਾਂ ਵਲੋਗ ਅੱਜ ਦਾ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ, ਤਾਂ ਲਾਈਕ ਲਾਜ਼ਮੀ ਕਰ ਦਿਓ, ਨਾਲ ਹੀ subscribe ਕਰ ਲਿਓ ਭਾਈ। ਪਿੰਡਾਂ ਵਾਲਾ ਦੇਸੀ ਪਰਦੇਸੀ ਜਿਹਾ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਵਲੋਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ। ਹੋਰ ਕਹਿੰਦਾ ਮਸਾਂ ਟਾਈਮ ਲੱਗਿਆ ਅੱਜ ਖੇਡਣ ਦਾ।